ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨ ਦੀ ਮੰਗ ਆ, ਜਿਹੜੇ ਮੁਲਾਜ਼ਮ ਸਾਡੇ ਕੱਢੇ ਗਏ ਉਹਨਾਂ ਨੂੰ ਬਹਾਲ ਕਰਨ ਦੀ ਮੰਗ ਆ, ਟਰਾਂਸਪੋਰਟ ਮਾਫੀਆ ਖਤਮ ਕਰਨ ਦੀ ਮੰਗ ਆ। ਹੈੱਡ ਆਫਿਸ ਦੇ ਗੇਟ ਅੱਗੇ ਤੀਹ ਤਰੀਕ ਨੂੰ, ਤੀਹ ਜੂਨ ਨੂੰ ਸਾਡਾ ਜਿਹੜਾ ਉਹ ਧਰਨਾ ਹੋਏਗਾ। ਸਮੁੱਚੇ Punjab ਦੇ ਜਿਹੜੇ ਮੁਲਾਜ਼ਮ ਨੇ ਉਹ ਛੁੱਟੀਆਂ ਰੈਸਟਾਂ ਲੈ ਕੇ ਇੱਥੇ ਧਰਨਾ ਲਾਉਣ ਆਉਣਗੇ। ਭਰਤੀਆਂ ਹੋ ਰਹੀਆਂ ਜਿਹੜੀਆਂ ਸਾਡੇ ਵਿਭਾਗ 'ਚ ਆਊਟਸੋਰਸਿੰਗ ਦੀਆਂ, ਉਹਨਾਂ ਦੇ ਵਿੱਚ ਜਿਹੜੀ ਕਰਪਸ਼ਨ ਹੋ ਰਹੀ ਹੈ, ਲੱਖਾਂ ਕਰੋੜਾਂ ਰੁਪਈਆ ਕਰਪਸ਼ਨ ਕੀਤੀ ਗਈ, ਉਹਨਾਂ ਦੇ ਪ੍ਰੂਫ, ਆਡੀਓ, ਵੀਡੀਓ ਰਿਕਾਰਡਿੰਗਾਂ ਤੱਕ ਮਹਿਕਮੇ ਨੂੰ ਦੇ ਚੁੱਕੇ ਹਾਂ ਕਿ ਪੁਰਾਣਾ ਠੇਕੇਦਾਰ ਜਿਹੜਾ ਸਾਡਾ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਲਾਸਟ 'ਚ ਭੱਜ ਗਿਆ। ਉਹ ਸਾਡੇ ਮਹਿਕਮੇ ਕੋਲੋਂ ਲਗਭਗ ਚਾਰ ਪੰਜ ਕਰੋੜ ਰੁਪਈਆ ਈ ਪੀ ਐਫ ਈ ਐਸ I ਦਾ ਲੈ ਕੇ ਭੱਜ ਗਿਆ।
ਕੁਝ ਚੰਗੇ ਫੈਸਲੇ ਹੋਏ ਹੁਣ ਤੁਹਾਡੇ ਮਹਿਕਮੇ ਨਾਲ ਜੁੜੇ ਜਿਹੜੇ ਜਿਨ੍ਹਾਂ ਦੀ ਤੁਸੀਂ ਤਾਰੀਫ ਕਰ ਸਕਦੇ ਹੋ ਕਿ ਇਹ ਚੰਗਾ ਕੀਤਾ ਜੋ ਸਰਕਾਰਾਂ ਨੇ ਪਹਿਲੀਆਂ ਨੇ ਨਹੀਂ ਕੀਤਾ ਸੀ?
ਸਾਡੇ ਵਿਭਾਗ 'ਚ ਤਾਂ ਉਲਟਾ ਮਾੜੇ ਫੈਸਲੇ ਹੋਏ ਕਿ ਕਿਲੋਮੀਟਰ ਸਕੀਮ ਬੱਸਾਂ ਜਿਹੜੇ ਦਿੱਲੀ ਵਾਲੇ ਆਣ ਕੇ ਇਹਨਾਂ ਦੇ ਆਕਾ ਬੈਠੇ ਆ, ਉਹ ਕਹਿ ਕੇ ਪਵਾ ਰਹੇ ਵੀ ਕਿਲੋਮੀਟਰ ਸਕੀਮ ਬੱਸਾਂ ਪਾਓ।
babushahi ਦੇਖ ਰਹੇ ਹੋ ਤੁਸੀਂ। ਪਿਛਲੇ ਕਾਫੀ ਸਮੇਂ ਤੋਂ Punjab ਰੋਡਵੇਜ਼, PRTC, PUNBUS ਦੇ ਜਿਹੜੇ ਕੱਚੇ ਮੁਲਾਜ਼ਮ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਸਰਕਾਰ ਅੱਗੇ ਲਗਾਤਾਰ ਮੰਗਾਂ ਰੱਖੀਆਂ ਜਾ ਰਹੀਆਂ ਨੇ, ਪਰ ਜਦੋਂ ਹੱਲ ਨਹੀਂ ਹੁੰਦਾ ਉਸ ਤੋਂ ਬਾਅਦ ਮਜਬੂਰ ਹੁੰਦੇ ਨੇ ਵੱਡੇ ਐਕਸ਼ਨ ਉਲੀਕਣ ਲਈ ਲਈ ਤੇ ਅੱਜ ਫੇਰ ਇੱਕ ਵੱਡੇ ਐਕਸ਼ਨ ਦਾ ਐਲਾਨ ਕੀਤਾ ਜਿੰਨੇ ਵੀ ਜਿਹੜੇ Punjab ਰੋਡਵੇਜ਼, PUNBUS, PRTC ਦੇ ਕੰਟਰੈਕਟ ਵਰਕਰਸ ਯੂਨੀਅਨ ਦੇ ਨਾਲ ਜੁੜੇ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਚੱਕਾ ਜਾਮ ਕਰਨ ਦਾ ਜਿਹੜਾ ਐਲਾਨ ਕੀਤਾ। ਗੱਲਬਾਤ ਕਰਾਂਗੇ, ਸਾਡੇ ਨਾਲ ਰੇਸ਼ਮ ਸਿੰਘ ਮੌਜੂਦ ਨੇ। ਰੇਸ਼ਮ ਸਿੰਘ ਜੀ, ਕਿਹੜੀਆਂ ਮੰਗਾਂ ਨੇ ਮੁੱਖ ਤੌਰ ਤੇ ਤੇ ਕੀ ਐਕਸ਼ਨ ਹੁਣ ਉਲੀਕਣ ਜਾ ਰਹੇ ਹੋ?
ਦੇਖੋ ਜੀ, ਜਥੇਬੰਦੀ ਵੱਲੋਂ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤੇ ਜਾ ਰਹੇ ਆ, ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਆ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨ ਦੀ ਮੰਗ ਆ, ਜਿਹੜੇ ਮੁਲਾਜ਼ਮ ਸਾਡੇ ਕੱਢੇ ਗਏ ਉਹਨਾਂ ਨੂੰ ਬਹਾਲ ਕਰਨ ਦੀ ਮੰਗ ਆ, ਸਰਕਾਰੀ ਬੱਸਾਂ ਦਸ ਹਜ਼ਾਰ ਕਰਨ ਦੀ ਮੰਗ ਆ, ਟਰਾਂਸਪੋਰਟ ਮਾਫੀਆ ਖਤਮ ਕਰਨ ਦੀ ਮੰਗ ਆ, ਜਿਹੜੇ ਮੁਲਾਜ਼ਮ ਆਊਟਸੋਰਸਿੰਗ ਤੇ ਰੱਖੇ ਉਹ ਠੇਕੇਦਾਰ ਵਿਚੋਲੀਏ ਬਾਹਰ ਕੱਢ ਕੇ ਉਹਨਾਂ ਮੁਲਾਜ਼ਮਾਂ ਨੂੰ ਵੀ ਪੱਕੇ ਕਰਨ ਦੀ ਮੰਗ ਆ। ਸੋ ਨਾਲ ਦੀ ਨਾਲ ਹੀ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨ ਦੀ ਮੰਗ ਵੀ ਕਰਦੇ ਹਾਂ। ਸੋ ਇਹਨਾਂ ਸੱਤਾਂ ਮੰਗਾਂ ਨੂੰ ਲੈ ਕੇ ਮਾਣਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜੁਲਾਈ ਨੂੰ ਸਾਡੇ ਨਾਲ ਮੀਟਿੰਗ ਕੀਤੀ ਜਾਂਦੀ ਆ। ਉਸ ਮੀਟਿੰਗ 'ਚ ਇੱਕ ਮਹੀਨਾ ਸਮਾਂ ਤੈਅ ਕੀਤਾ ਜਾਂਦਾ ਕਿ ਇੱਕ ਮਹੀਨੇ 'ਚ ਜਿਹੜੀਆਂ ਸੱਤ ਮੰਗਾਂ ਇਹਨਾਂ ਦਾ ਠੋਸ ਹੱਲ ਕੱਢ ਕੇ ਇੱਕ ਕਮੇਟੀ ਬਣਾ ਦਿੱਤੀ ਜਾਂਦੀ, ਟਰਾਂਸਪੋਰਟ ਵਿਭਾਗ ਦੀ ਵੱਖਰੀ ਪਾਲਿਸੀ ਤਿਆਰ ਕਰ ਲਓ। ਸੋ ਉਹਦੇ ਲਿਖਤੀ ਆਰਡਰ ਵੀ ਹੁੰਦੇ ਆ ਚੀਫ ਸੈਕਟਰੀ ਵੱਲੋਂ, ਪਰੰਤੂ ਇੱਕ ਸਾਲ ਬੀਤ ਗਿਆ, ਉਹ ਇੱਕ ਮਹੀਨਾ ਅਜੇ ਤੀਕ ਪੂਰਾ ਨਹੀਂ ਹੋਇਆ ਅਸੀਂ ਕਹਿ ਸਕਦੇ ਹਾਂ। ਸੋ ਇਸ ਸਮੇਂ ਦੌਰਾਨ ਅਸੀਂ ਜਨਵਰੀ ਮਹੀਨੇ 'ਚ ਹੜਤਾਲ ਵੀ ਕੀਤੀ। ਸੋ ਇਸ ਸਮੇਂ ਤੋਂ ਪਹਿਲਾਂ ਦੀ ਪਿੱਛੇ ਝਾਤ ਮਾਰੀਏ ਤਾਂ ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਇਹ ਸਰਕਾਰ ਆਈ, ਅਸੀਂ ਭਰਤੀਆਂ ਹੋ ਰਹੀਆਂ ਜਿਹੜੀਆਂ ਸਾਡੇ ਵਿਭਾਗ 'ਚ ਆਊਟਸੋਰਸਿੰਗ ਦੀਆਂ, ਉਹਨਾਂ ਦੇ ਵਿੱਚ ਜਿਹੜੀ ਕਰਪਸ਼ਨ ਹੋ ਰਹੀ ਹੈ, ਲੱਖਾਂ ਕਰੋੜਾਂ ਰੁਪਈਆ ਕਰਪਸ਼ਨ ਕੀਤੀ ਗਈ, ਉਹਨਾਂ ਦੇ ਪ੍ਰੂਫ, ਆਡੀਓ, ਵੀਡੀਓ ਰਿਕਾਰਡਿੰਗਾਂ ਤੱਕ ਮਹਿਕਮੇ ਨੂੰ ਦੇ ਚੁੱਕੇ ਹਾਂ, ਪਰੰਤੂ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਜਿਹੜੀਆਂ ਸਾਡੇ ਵਿਭਾਗ ਦੇ ਵਿੱਚ ਠੇਕੇਦਾਰ ਆ, ਉਹ ਸਾਡਾ ਈ ਪੀ ਐਫ ਤੇ ਈ ਐਸ I ਲਗਾਤਾਰ ਨਿਰੰਤਰ ਜਮ੍ਹਾਂ ਨਹੀਂ ਸੀ ਕਰਾਉਂਦਾ ਪਿਆ। ਅਸੀਂ ਉਹਦੀਆਂ ਲਿਖਤੀ ਸ਼ਿਕਾਇਤਾਂ ਕਰ ਚੁੱਕੇ, ਕੋਈ ਕਾਰਵਾਈ ਨਹੀਂ। ਹੁਣ ਹਾਲਾਤ ਇਹੋ ਜਿਹੇ ਹੋ ਗਏ ਕਿ ਪੁਰਾਣਾ ਠੇਕੇਦਾਰ ਜਿਹੜਾ ਸਾਡਾ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਲਾਸਟ 'ਚ ਭੱਜ ਗਿਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਉਹ ਭਗੌੜਾ ਹੋ ਗਿਆ। ਉਹ ਸਾਡੇ ਮਹਿਕਮੇ ਕੋਲੋਂ ਲਗਭਗ ਚਾਰ ਪੰਜ ਕਰੋੜ ਰੁਪਈਆ ਈ ਪੀ ਐਫ ਈ ਐਸ I ਦਾ ਲੈ ਕੇ ਭੱਜ ਗਿਆ, ਪਲੱਸ ਨਾਲ ਦੀ ਨਾਲ ਸਾਡੀਆਂ ਸਿਕਿਉਰਟੀਆਂ ਦੇ ਪੈਸੇ ਛੇ ਸੱਤ ਕਰੋੜ ਲੈ ਕੇ ਭੱਜ ਗਿਆ। ਨਵਾਂ ਠੇਕੇਦਾਰ ਜਿਹੜਾ ਲਿਆਂਦਾ ਗਿਆ, ਉਹ ਠੇਕੇਦਾਰ ਦਾ ਕੋਈ ਲਿੰਕ ਹੀ ਨਹੀਂ ਉਹਦਾ, ਅਜੇ ਤੱਕ ਸਾਡੇ ਨਾਲ ਐਗਰੀਮੈਂਟ ਹੀ ਨਹੀਂ ਹੋਇਆ, ਇਕੱਲਾ ਤਨਖਾਹਾਂ ਪਾਉਣ ਨੂੰ ਉਹ ਕਹਿੰਦਾ ਮੈਂ ਆਇਆ, ਪਰੰਤੂ ਉਹ ਠੇਕੇਦਾਰ ਲੱਖ ਤੋਂ ਲੈ ਕੇ ਡੇਢ ਲੱਖ, ਦੋ ਲੱਖ ਰੁਪਏ ਤੱਕ ਰਿਸ਼ਵਤ ਲੈ ਕੇ ਭਰਤੀ ਕਰ ਰਿਹਾ। ਜਿਹੜੇ ਨੌਜਵਾਨਾਂ ਤੋਂ ਪੈਸੇ ਲਏ ਗਏ ਆ, ਉਹਨਾਂ ਦੀਆਂ ਆਡੀਓ ਵੀਡੀਓ ਰਿਕਾਰਡਿੰਗਾਂ ਤੇ ਇੱਥੋਂ ਤੱਕ ਕਿ ਉਹਨਾਂ ਵੱਲੋਂ ਐਫੀਡੇਵਿਟ ਵੀ ਸਾਨੂੰ ਜਿਹੜੇ ਆ ਉਹ ਦਿੱਤੇ ਗਏ ਆ ਕਿ ਐਫੀਡੇਵਿਟ ਨੇ ਸਾਡੇ ਕੋਲੋਂ ਡੇਢ ਲੱਖ ਰੁਪਏ ਦੀ ਮੰਗ ਕੀਤੀ ਗਈ, ਚੁਹੱਤਰ ਹਜ਼ਾਰ ਰੁਪਇਆ ਅਸੀਂ ਖਾਤਿਆਂ 'ਚ ਪਾਤਾ, ਉਹ ਖਾਤਿਆਂ ਦੀ ਡਿਟੇਲ ਤੱਕ ਆ ਗਈ ਹੈ। ਪਰੰਤੂ ਸਾਡੇ ਵਿਭਾਗ ਦੇ ਅਧਿਕਾਰੀ ਜਾਂ ਸਾਡੀ ਸਰਕਾਰ ਵੱਲੋਂ ਕੋਈ ਵੀ ਕਾਰਵਾਈ ਇੱਕ ਪਰਸੈਂਟ ਵੀ ਉਹਨਾਂ ਤੇ ਨਹੀਂ ਕੀਤੀ ਗਈ ਜਿਹੜੇ ਪੈਸੇ ਲੈ ਕੇ ਭਰਤੀਆਂ ਕਰ ਰਹੇ ਆ। ਸੋ ਨਾਲ ਦੀ ਨਾਲ ਗੱਲ ਕਰੀਏ ਕਿ ਜਿੱਥੇ ਅਸੀਂ ਰੈਗੂਲਰ ਦੀ ਮੰਗ ਕਰਦੇ ਹਾਂ, ਉੱਥੇ ਪੀ ਆਰ ਟੀ ਸੀ ਵਾਲੇ ਮੁਲਾਜ਼ਮਾਂ ਦੀ ਅੱਜ ਤੱਕ ਅਠਾਰਾਂ ਤਰੀਕ ਹੋ ਗਈ, ਤਨਖਾਹ ਖਾਤਿਆਂ 'ਚ ਨਹੀਂ ਪਾਈ ਗਈ। ਸੋ ਜੇ ਤਨਖਾਹ ਨਹੀਂ ਆਉਂਦੀ ਤੇ ਕੱਲ੍ਹ ਨੂੰ ਪਹਿਲ ਦੇ ਆਧਾਰ ਤੇ ਤਾਂ ਪੀ ਆਰ ਟੀ ਸੀ ਦਾ ਚੱਕਾ ਜਿਹੜਾ ਉਹ ਕੱਲ੍ਹ ਨੂੰ ਸਵੇਰੇ ਪਹਿਲੇ ਟਾਈਮ ਤੋਂ ਬੰਦ ਹੋਏਗਾ ਉੱਨੀ ਤਰੀਕ ਤੋਂ। ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਤੇ ਪਰਸੋਂ ਤੋਂ ਪਨਬੱਸ ਦਾ ਵੀ ਚੱਕਾ ਜਾਮ ਹੋਏਗਾ। ਇਹ ਤਾਂ ਪਹਿਲੇ ਪੜਾਅ 'ਚ ਪ੍ਰੋਗਰਾਮ ਨੇ। ਉਸ ਤੋਂ ਬਾਅਦ ਬਿਲਕੁਲ ਜੀ, ਪੂਰੇ Punjab 'ਚ।
ਇਹ ਪੂਰੇ ਪੂਰੇ Punjab ਭਰ ਚ
ਉਸ ਤੋਂ ਬਾਅਦ ਅਗਲਾ ਪੜਾਅ ਜਿਹੜਾ ਉਹ ਆ ਕਿ ਜੇ ਤਨਖਾਹ ਪੈ ਜਾਂਦੀ, ਉਸ ਤੋਂ ਬਾਅਦ ਇਹ ਕਰਪਸ਼ਨ ਦੇ ਮੁੱਦੇ ਤੇ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਨ੍ਹਾਂ ਨੂੰ ਲੈ ਕੇ ਅਸੀਂ ਚੱਲ ਰਹੇ, ਉਹਨਾਂ ਦੇ ਮੁੱਦੇ ਤੇ ਹੈੱਡ ਆਫਿਸ ਦੇ ਗੇਟ ਅੱਗੇ ਤੀਹ ਤਰੀਕ ਨੂੰ, ਤੀਹ ਜੂਨ ਨੂੰ ਸਾਡਾ ਜਿਹੜਾ ਉਹ ਧਰਨਾ ਹੋਏਗਾ। ਸਮੁੱਚੇ Punjab ਦੇ ਜਿਹੜੇ ਮੁਲਾਜ਼ਮ ਨੇ ਉਹ ਛੁੱਟੀਆਂ ਰੈਸਟਾਂ ਲੈ ਕੇ ਇੱਥੇ ਧਰਨਾ ਲਾਉਣ ਆਉਣਗੇ। ਜੇਕਰ ਸਰਕਾਰ ਫਿਰ ਵੀ ਨਹੀਂ ਸੁਣਦੀ, ਫਿਰ ਨੌ, ਦਸ ਤੇ ਗਿਆਰਾਂ ਤਿੰਨ ਦਿਨ ਜੁਲਾਈ ਦੇ ਮਹੀਨੇ ਦੇ ਵਿੱਚ, ਕਿਉਂਕਿ ਜੁਲਾਈ ਇੱਕ ਨੂੰ ਸਾਨੂੰ ਇੱਕ ਸਾਲ ਹੋ ਜਾਣਾ, ਅਸੀਂ ਜੁਲਾਈ ਮਹੀਨੇ 'ਚ ਤਿੰਨ ਰੋਜ਼ਾ ਹੜਤਾਲ ਕਰਾਂਗੇ, ਮਾਣਯੋਗ ਮੁੱਖ ਮੰਤਰੀ ਦੇ ਗੇਟ ਅੱਗੇ ਧਰਨਾ ਲਾਵਾਂਗੇ ਤੇ ਇਹਨਾਂ ਸਾਰੀਆਂ ਮੰਗਾਂ ਸੰਬੰਧੀ ਜਿਹੜੀ ਆ ਉਹ ਅਸੀਂ ਮੰਗ ਪੱਤਰ ਜਿਹੜੇ ਦਿੱਤੇ ਹੋਏ ਆ ਉਹਨਾਂ ਤੇ ਸਵਾਲ ਪੁੱਛਾਂਗੇ। ਨਾਲ ਦੀ ਨਾਲ ਕਿਲੋਮੀਟਰ ਸਕੀਮ ਬੱਸਾਂ ਦੀ ਜੇ ਗੱਲ ਕਰੀਏ ਤਾਂ ਇੱਕ ਕਿਲੋਮੀਟਰ ਸਕੀਮ ਬੱਸ ਇੱਕ ਕਰੋੜ ਤੋਂ ਪਲੱਸ ਰੁਪਈਆ ਜਿਹੜਾ ਵਾ ਉਹ ਛੇਆਂ ਸਾਲਾਂ 'ਚ ਲੈ ਜਾਂਦੀ ਹੈ ਤੇ ਬੱਸ ਵੀ ਪ੍ਰਾਈਵੇਟ ਮਾਲਕ ਲੈ ਜਾਂਦਾ। ਤੇ ਜੇਕਰ ਸਰਕਾਰੀ ਬੱਸ ਪਾਈ ਜਾਂਦੀ ਉਹ ਤੀਹ ਲੱਖ 'ਚ ਪੈਂਦੀ ਆ ਤੇ ਉਹ ਪੰਦਰਾਂ ਸਾਲ ਤੱਕ ਸਰਕਾਰੀ ਬੱਸ ਜਿਹੜੀ ਸਰਕਾਰੀ ਪਰਮਿਟ ਤੇ ਚੱਲਦੀ ਤੇ ਲੋਕਾਂ ਨੂੰ ਸਹੂਲਤ ਦਿੰਦੀ ਆ। ਪਰੰਤੂ ਸਰਕਾਰ ਜਿੱਥੇ ਭਰਤੀ 'ਚ ਕਰਪਸ਼ਨ ਕਰ ਰਹੇ ਅਧਿਕਾਰੀ, ਉੱਥੇ ਅਧਿਕਾਰੀਆਂ ਵੱਲੋਂ ਤਾਂ ਜਾਂ ਸਰਕਾਰ ਵੱਲੋਂ ਕਹਿ ਸਕਦੇ ਮਿਲੀ ਭੁਗਤ ਆ, ਉੱਥੇ ਹੀ ਉਹ ਕਿਲੋਮੀਟਰ ਸਕੀਮ ਬੱਸਾਂ ਪਾਉਣ ਵਾਲੇ ਪਾਸੇ ਨੂੰ ਚੱਲ ਰਹੇ। ਅਸੀਂ ਮੰਗ ਪੱਤਰ ਨਿਰੰਤਰ ਲਗਭਗ ਵੀਹ ਤੋਂ ਪੱਚੀ ਮੰਗ ਪੱਤਰ ਕਿਲੋਮੀਟਰ ਸਕੀਮ ਬੱਸਾਂ ਦੇ, ਦਸ ਤੋਂ ਪੰਦਰਾਂ ਮੰਗ ਪੱਤਰ ਭਰਤੀ ਦੇ ਕਰਪਸ਼ਨ ਦੇ ਸਾਰੇ ਸਬੂਤ ਦੇ ਚੁੱਕੇ ਆ, ਪਰੰਤੂ ਕੋਈ ਕਾਰਵਾਈ ਨਹੀਂ। ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਹੜਤਾਲ ਰੱਖੀ ਆ, ਉਹ ਹੜਤਾਲ ਕਰਕੇ ਸਰਕਾਰੀ ਬੱਸਾਂ ਦੀ ਗਿਣਤੀ ਦਸ ਹਜ਼ਾਰ ਕਰਨਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਉਹਨਾਂ ਸੱਤਾਂ ਮੰਗਾਂ ਤੇ ਕੇਂਦਰਿਤ ਕਰਕੇ ਅਸੀਂ ਹੜਤਾਲ ਕਰਾਂਗੇ। ਜੇਕਰ ਫਿਰ ਵੀ ਕੋਈ ਠੋਸ ਹੱਲ ਨਹੀਂ ਨਿਕਲਦਾ ਤੇ ਇਹ ਹੜਤਾਲ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਅਣਮਿੱਥੇ ਸਮੇਂ ਦੀ ਹੋਵੇ ਤੇ ਇਹਦੇ 'ਚ ਕੋਈ ਤਿੱਖੇ ਐਕਸ਼ਨ ਲਿੱਕੇ ਜਾਣਗੇ।
ਜਿਹੜਾ ਪੂਰਾ ਕਾਰਜਕਾਲ ਹੈ ਹੁਣ ਤੱਕ ਦਾ ਭਗਵੰਤ ਮਾਨ ਸਰਕਾਰ ਦਾ, ਕੁਝ ਚੰਗੇ ਫੈਸਲੇ ਹੋਏ ਹੁਣ ਤੁਹਾਡੇ ਮਹਿਕਮੇ ਨਾਲ ਜੁੜੇ ਜਿਹੜੇ ਜਿਨ੍ਹਾਂ ਦੀ ਤੁਸੀਂ ਤਾਰੀਫ ਕਰ ਸਕਦੇ ਹੋ ਕਿ ਇਹ ਚੰਗਾ ਕੀਤਾ ਜੋ ਸਰਕਾਰਾਂ ਨੇ ਪਹਿਲੀਆਂ ਨੇ ਨਹੀਂ ਕੀਤਾ ਸੀ?
ਬਿਲਕੁਲ ਨਹੀਂ ਜੀ, ਇਹੋ ਜਿਹਾ ਕੋਈ ਵੀ ਚੰਗਾ ਫੈਸਲਾ ਸਾਡੇ ਵਿਭਾਗ ਪ੍ਰਤੀ ਨਹੀਂ ਹੋਇਆ। ਸਾਡੇ ਵਿਭਾਗ 'ਚ ਤਾਂ ਉਲਟਾ ਮਾੜੇ ਫੈਸਲੇ ਹੋਏ ਆ। ਪੁਰਾਣੀਆਂ ਸਰਕਾਰਾਂ ਨੇ, ਹਰ ਇੱਕ ਸਰਕਾਰ ਨੇ ਆਪਣੇ ਕਾਰਜਕਾਲ 'ਚ ਸਾਲ ਬਾਅਦ, ਦੋ ਸਾਲਾਂ ਬਾਅਦ ਬੱਸਾਂ ਪਾਈਆਂ ਸੀ। ਅੱਜ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਗਿਆ, ਇੱਕ ਵੀ ਬੱਸ ਨਵੀਂ ਨਹੀਂ ਪਾਈ ਗਈ। ਦੂਸਰੇ ਪਾਸੇ ਪੁਰਾਣੀ ਸਰਕਾਰ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਰਜੀਆ ਸੁਲਤਾਨਾ ਜੀ ਉਸ ਵੇਲੇ ਸਾਡੇ ਟਰਾਂਸਪੋਰਟ ਮਿਨਿਸਟਰ ਸੀਗੇ, ਉਹ ਕਿਲੋਮੀਟਰ ਸਕੀਮ ਬੱਸਾਂ ਤੇ ਕਾਂਟਾ ਮਾਰ ਗਏ ਸੀ ਵੀ ਇਹ ਮਾੜੀਆਂ ਨੇ, ਜਦੋਂ ਅਸੀਂ ਇਹ ਸਾਰੇ ਅੰਕੜੇ ਦਿੱਤੇ। ਪਰੰਤੂ ਮੌਜੂਦਾ ਸਰਕਾਰ ਹੈ ਜਿਹੜੀ ਉਹਦੇ ਉਲਟ ਜਾ ਰਹੀ ਆ, ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਨੇ ਉਹ ਪ੍ਰਾਈਵੇਟ ਘਰਾਣਿਆਂ ਦੀ ਲਾ ਰਹੀਆਂ। ਸਾਨੂੰ ਤਾਂ ਇੱਥੋਂ ਤੱਕ ਵੀ ਸ਼ੰਕਾ ਜਾਂ ਇੱਥੋਂ ਤੱਕ ਵੀ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਮੈਸੇਜ ਮਿਲੇ ਆ ਕਿ ਕਿਲੋਮੀਟਰ ਸਕੀਮ ਬੱਸਾਂ ਜਿਹੜੇ ਦਿੱਲੀ ਵਾਲੇ ਆਣ ਕੇ ਇਹਨਾਂ ਦੇ ਆਕਾ ਬੈਠੇ ਆ, ਉਹ ਕਹਿ ਕੇ ਪਵਾ ਰਹੇ ਵੀ ਕਿਲੋਮੀਟਰ ਸਕੀਮ ਬੱਸਾਂ ਪਾਓ। ਹੋ ਸਕਦਾ ਕਿ ਉਹ ਬੱਸਾਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਉਹਨਾਂ ਦੀਆਂ ਹੀ ਪੈਣ, ਪ੍ਰਾਈਵੇਟ ਘਰਾਣਿਆਂ ਦੀਆਂ, ਉਹ ਦਿੱਲੀ ਵਾਲੇ ਮਾਲਕ ਹੀ ਪਾਉਣ ਕਿਤੇ ਨਾ ਕਿਤੇ। ਸੋ ਇਹ ਹਾਲਾਤ ਹੋ ਗਏ ਨੇ। ਜ਼ਿਆਦਾਤਰ ਮਾੜੇ ਫੈਸਲੇ ਸਾਡੇ ਵਿਭਾਗ 'ਚ ਲਾਗੂ ਹੋਏ ਨੇ। ਜਿੱਥੇ ਕਹਿੰਦੇ ਅਸੀਂ ਠੇਕੇਦਾਰ ਵਿਚੋਲੀਏ ਬਾਹਰ ਕੱਢ ਦਾਂਗੇ, ਉੱਥੇ ਇੱਕ ਠੇਕੇਦਾਰ ਪੈਸੇ ਲੈ ਕੇ ਭੱਜ ਗਿਆ, ਦੂਜੇ ਠੇਕੇਦਾਰ ਦਾ ਟੈਂਡਰ ਹੀ ਕੋਈ ਨਹੀਂ, ਈ ਪੀ ਐਫ ਈ ਐਸ I ਚੋਂ ਪੈਸੇ ਖਾ ਰਿਹਾ। ਜਿਹੜੇ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਜਾਂ ਉਹਨਾਂ ਮੁਲਾਜ਼ਮਾਂ ਨੂੰ ਵੈਲਫੇਅਰ ਫੰਡ ਜਾਂ ਪੈਸੇ ਜਿਹੜੇ ਬਣਦੇ ਆ ਐਗਰੀਮੈਂਟ ਮੁਤਾਬਕ ਉਹੀ ਨਹੀਂ ਮਿਲੇ, ਤਾਂ ਅਸੀਂ ਕਿਵੇਂ ਕਹਿ ਦਈਏ ਸਾਡੇ ਵਿਭਾਗ 'ਚ ਕੋਈ ਚੰਗਾ ਫੈਸਲਾ ਹੋਇਆ? ਸਾਡੇ ਵਿਭਾਗ 'ਚ ਸਾਰੇ ਹੀ ਮਾਰੂ ਫੈਸਲੇ ਤੇ ਸਾਰੇ ਹੀ ਗਲਤ ਫੈਸਲੇ ਕੀਤੇ ਗਏ। ਕੋਈ ਵੀ ਫੈਸਲਾ ਸਰਕਾਰ ਨੇ ਮੁਲਾਜ਼ਮ ਪੱਖੀ ਜਾਂ ਮਹਿਕਮੇ ਪੱਖੀ ਨਹੀਂ ਲਿਆ। ਸੋ ਕਿਤੇ ਨਾ ਕਿਤੇ ਹਰ ਵਰਗ ਤੋਂ ਜਾਂ ਹਰ ਪੱਖ ਤੋਂ ਕਹਿ ਸਕਦੇ ਹਾਂ ਇਹ ਸਰਕਾਰ ਹੈ ਜਿਹੜੀ ਟਰਾਂਸਪੋਰਟ ਵਿਭਾਗ ਨੂੰ ਚਲਾਉਣ 'ਚ ਫੇਲ ਸਾਬਤ ਹੋ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਗੱਲਬਾਤ ਕਰ ਰਹੇ ਸੀਗੇ ਅ, ਰੇਸ਼ਮ ਸਿੰਘ ਦੇ ਨਾਲ। ਅ, ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਜਿਹੜੀ ਜਥੇਬੰਦੀ ਹੈ, ਖਾਸ ਤੌਰ ਤੇ ਕੰਟਰੈਕਟ ਵਰਕਰਸ ਯੂਨੀਅਨ ਹੈ ਜਿਹੜੀ ਜਿਹੜੀ ਕੱਚੇ ਮੁਲਾਜ਼ਮਾਂ ਦੇ ਨਾਲ ਜੁੜੀ ਹੋਈ ਹੈ, ਤੇ ਉਹਨਾਂ ਦੀਆਂ ਲਗਾਤਾਰ ਕਈ ਸਾਲਾਂ ਤੋਂ ਜਿਹੜੀਆਂ ਜੁੜੀਆਂ ਮੰਗਾਂ ਨੇ, ਜਿਨ੍ਹਾਂ ਨੂੰ ਅ, Punjab ਸਰਕਾਰ ਜਿਹੜੀ ਆ ਇਗਨੋਰ ਕਰ ਰਹੀ ਹੈ, ਤੇ ਹੁਣ ਉਹ ਮਜਬੂਰਨ ਅ, ਚੱਕਾ ਜਾਮ ਕਰਨਗੇ। ਤੇ ਅ, ਕਿਸ ਤਰ੍ਹਾਂ ਦੇ ਨਾਲ ਪੜਾਅ ਦੇ ਵਿੱਚ ਇਹਨਾਂ ਨੇ ਆਪਣਾ ਅ, ਜਿਹੜਾ ਆਉਣ ਵਾਲੇ ਦਿਨਾਂ 'ਚ ਸੰਘਰਸ਼ ਵਿੱਢਣ ਦਾ ਪ੍ਰੋਗਰਾਮ ਹੈ ਉਹ ਦੱਸਿਆ। ਅ, ਦੇਖਣ ਵਾਲੀ ਗੱਲ ਹੋਊਗੀ ਕਿ Punjab ਸਰਕਾਰ ਅ, ਕਦੋਂ ਅਗਲੀ ਮੀਟਿੰਗ ਦੇ ਕੇ ਇਹਨਾਂ ਦੀਆਂ ਮੰਗਾਂ ਤੇ ਵਿਚਾਰ ਕਰਦੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.